ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ Deep Grewal. ਅੱਜ ਆਪਾਂ ਤੁਹਾਡੇ ਨਾਲ ਭੈਣ ਤੇ ਭਰਾ ਦੀਆਂ ਬੋਲੀਆਂ ਸ਼ੇਅਰ ਕਰਦੇ ਹਾਂ ਰੱਖੜੀ ਤੇ ਸਪੈਸ਼ਲ। ਆਓ ਕਰਦੇ ਹਾਂ ਸਟਾਰਟ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਆਓ ਕਰਦੇ ਹਾਂ ਸਟਾਰਟ ਰੱਖੜੀ ਤੇ ਸਪੈਸ਼ਲ ਭੈਣ ਭਰਾ ਦੀਆਂ ਬੋਲੀਆਂ। ਇੱਧਰ ਕਣਕਾਂ, ਉੱਧਰ ਕਣਕਾਂ, ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਘਾਹ ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ। ਇੱਧਰ ਕਣਕਾਂ, ਉੱਧਰ ਕਣਕਾਂ, ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਬੇਰੀ। ਸੂਟ ਸਵਾ ਵੀਰਾ, ਭੈਣ ਵੱਜੂਗੀ ਤੇਰੀ, ਸੂਟ ਸਵਾ ਵੀਰਾ, ਭੈਣ ਵੱਜੂਗੀ ਤੇਰੀ। ਹਰੇ ਹਰੇ ਘਾਹ ਉੱਤੇ ਉੱਡਣ ਭਮੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਭਮੀਰੀਆਂ। ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਹੋਰਾਂ ਦੇ ਵੀਰੇ ਤਾਂ ਖੁੰਢਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਢਾਂ ਉੱਤੇ ਬਹਿੰਦੇ। ਮੇਰਾ ਵੀਰਾ ਸੱਥ ਵਿੱਚ ਨੀ ਗੱਲ ਕਰਦਾ ਲੋਕਾਂ ਦੇ ਹੱਕ ਵਿੱਚ, ਨੀ ਗੱਲ ਕਰਦਾ ਲੋਕਾਂ ਦੇ ਹੱਕ ਵਿੱਚ, ਨੀ ਗੱਲ ਕਰਦਾ ਲੋਕਾਂ ਦੇ ਹੱਕ।